ਹਾਂਜੀ ਦੋਸਤੋ, babbu maan ਤੇ ਸਿੱਧੂ ਮੂਸੇਵਾਲੇ ਵਿੱਚ ਚੱਲ ਰਹੀ ਕੰਟਰੋਵਰਸੀ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੀ ਜੋ ਕਿ ਨਵੀਂ ਈਪੀ ਆਈ ਹੈ, ਉਸ ਵਿੱਚ ਟੇਕ ਨੋਟਸ ਗਾਣੇ ਵਿੱਚ ਜੋ ਕਿ ਹੈ ਸਿੱਧੂ ਮੂਸੇਵਾਲੇ ਵੱਲੋਂ ਜੋ ਕਿ ਹੈ ਦਿੜਬੇ ਵਾਲੇ ਸ਼ੋਅ ਦੀ ਇੱਕ ਲਾਈਨ ਬੋਲੀ ਗਈ ਹੈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਵਿੱਚ ਜੋ ਕਿ ਹੈ ਸਿੱਧਾ ਸਿੱਧਾ babbu maan ਨੂੰ ਜੋ ਕਿ ਹੈ ਸਿੱਧੂ ਮੂਸੇਵਾਲੇ ਵੱਲੋਂ ਟਾਰਗੇਟ ਕੀਤਾ ਗਿਆ ਹੈ। ਔਰ ਦੋਸਤੋ, ਉਸ ਵਿੱਚ ਜੋ ਕਿ ਹੈ ਗਾਣੇ ਵਿੱਚ ਆਰ ਨੇ ਤਾਂ ਹੋਰ ਵੀ ਕਈ ਜੋ ਕਿ ਸਿੰਗਰਾਂ ਨੂੰ ਠੋਕ ਦਿੱਤਾ ਗਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦੇ ਹਾਂ ਕਿ babbu maan ਵੱਲੋਂ ਬੋਲਿਆ ਗਿਆ ਸੀ ਕਿ ਮੇਰਾ ਸਿੱਧੂ ਮੂਸੇਵਾਲੇ ਨਾਲ ਕੋਈ ਰੌਲਾ ਨਹੀਂ ਹੈ, ਸਿਰਫ ਇੱਕ ਸਟੇਜ ਦਾ ਹੀ ਰੌਲਾ ਸੀ। ਬਾਕੀ ਦੋਸਤੋ, ਤੁਹਾਡੇ ਲੱਗੇ ਇੱਕ ਵੱਡੀ ਖਬਰ ਲੈ ਕੇ ਤਾਂ ਇਹ ਸਾਹਮਣੇ ਆਇਆ ਕਿ ਜੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਵੱਲੋਂ ਜੋ ਕਿ ਹੈ ਇਹ ਦੱਸਿਆ ਗਿਆ ਹੈ ਕਿ babbu maan ਦਾ ਜੋ ਕਿ ਹੈ ਫਿਲਹਾਲ ਤਾਂ ਸਿੱਧੂ ਨਾਲ ਕੋਈ ਰੌਲਾ ਨਹੀਂ ਸੀ, ਬਸ ਸਿਰਫ ਇੱਕ ਸਟੇਜ ਦਾ ਹੀ ਰੌਲਾ ਸੀ। ਔਰ ਸਿੱਧੂ ਨੇ ਜੋ ਕਿ ਆਪਣੇ ਕਲਮ ਦੇ ਦਮ ਉੱਪਰ ਜੋ ਕਿ ਹੈ ਦਿੜਬੇ ਵਾਲਾ ਸ਼ੋਅ ਬੁੱਕ ਕਰ ਦਿੱਤਾ। ਜਿਵੇਂ ਕਿ ਤੁਹਾਨੂੰ ਦੋਸਤੋ ਪਤਾ ਹੀ ਹੈ ਕਿ babbu maan ਜੋ ਕਿ ajj tak ਦਿੜਬੇ ਵਾਲਾ ਸ਼ੋਅ ਲਾਉਂਦਾ ਆ ਰਿਹਾ ਹੈ ਔਰ ਸਿੱਧੂ ਮੂਸੇਵਾਲੇ ਨੇ ਜੋ ਕਿ ਹੈ ਆਪਣੇ ਦਮ ਉੱਪਰ ਦਿੜਬੇ ਵਾਲਾ ਜੋ ਕਿ ਸ਼ੋਅ ਬੁੱਕ ਕਰ ਦਿੱਤਾ ਔਰ ਉੱਥੇ ਰੌਣਕਾਂ ਲਾ ਦਿੱਤੀਆਂ। ਸਭ ਤੋਂ ਜ਼ਿਆਦਾ ਇਕੱਠ ਜੋ ਕਿ ਹੈ ਸਿੱਧੂ ਮੂਸੇਵਾਲੇ ਦੇ ਜੋ ਕਿ ਸ਼ੋਅ ਉੱਪਰ ਹੀ ਹੋਇਆ ਸੀ। ਉਸ ਨੂੰ ਲੈ ਕੇ ਚੱਲਦਿਆਂ ਜੋ ਕਿ balkaur singh ਬੋਲੇ ਨੇ ਕਿ ਸਾਡਾ ਤਾਂ ਤੇਰੇ ਨਾਲ ਕੋਈ ਰੌਲਾ ਨਹੀਂ, ਬਸ ਦਿੜਬੇ ਵਾਲੇ ਸ਼ੋਅ ਦਾ ਰੌਲਾ ਸੀ ਜੋ ਕਿ ਉਹ ਨਿਬੜ ਚੁੱਕਿਆ ਹੈ। ਬਾਕੀ ਦੋਸਤੋ, ਤੁਸੀਂ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਇਸ ਬੋਲੀ ਹੋਈ ਗੱਲ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।